ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ, ਮਨ ਵਸਿਆ ਅਬਿਨਾਸ਼ੀ। ਤਾ ਕੋ ਬਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੀ। ਚਰਨ ਕਮਲ ਬਸੇ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ।
ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਤਿਨਾਂ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਆਪ ਗੁਰੂ ਚਰਨਾਂ ਵਿੱਚ ਇਕੱਤਰ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟ-ਕੋਟ ਨਮਨ ਕਰਨ ਆਏ ਹੋ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਤਰਸ ਕਰਕੇ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਫੇਰ ਪਾਇਆ। ਅੱਜ ਸੋਰਠ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਇਹ ਬਚਨ ਪਾਵਨ ਅੰਗ 615 ਅਤੇ 16 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਰਮਾਤਮਾ ਨੂੰ ਸੰਬੋਧਨ ਕਰਦਿਆਂ ਇੱਕ ਅਰਜ਼, ਇੱਕ ਅਰਦਾਸ ਗੁਰੂ ਚਰਨਾਂ ਵਿੱਚ ਰੱਖੀ ਹੈ ਕਿ ਹੇ ਪ੍ਰਮਾਤਮਾ ਜੀਓ, ਸਭ ਕੁਛ ਦੇਣ ਵਾਲਾ ਤੂੰ ਹੀ ਮੇਰਾ ਮਾਲਕ ਹੈ। ਇਸ ਕਰਕੇ ਇੱਕ ਤਰਸ ਕਰ ਮੇਰੇ ਤੇ, ਤੇਰਾ ਗੁਣ ਮੈਂ ਹਰ ਸਮੇਂ ਹਰ ਵਕਤ, ਚੰਗਾ ਸਮਾਂ ਹੋਵੇ ਭਾਵੇਂ ਜਿਹੜਾ ਹੈ ਕਹਿ ਲਓ ਕਿ ਭਿਆਨਕ ਸਮਾਂ ਹੋਵੇ, ਕੈਸਾ ਵੀ ਸਮਾਂ ਜ਼ਿੰਦਗੀ ਵਿੱਚ ਆ ਜਾਵੇ, ਮੈਂ ਤੇਰੇ ਰੰਗ ਵਿੱਚ ਰੰਗਿਆ ਰਵਾਂ। ਇਹ ਬਰਕਤ ਮੇਰੀ ਝੋਲੀ ਵਿੱਚ ਪਾ ਦੇ।
ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀ ਸਮਝ ਜਦੋਂ ਗੁਰੂ ਵੱਲੋਂ ਮਨੁੱਖ ਨੂੰ ਬਖਸ਼ਿਸ਼ ਹੁੰਦੀ ਹੈ, ਵਿਰਲੇ ਨੇ ਉਸ ਸਿੱਖਿਆ ਤੇ ਪਹਿਰਾ ਦੇ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦਾ ਯਤਨ ਕਰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਦਾ ਜੀਵਨ ਕੁੱਲ ਜਿਹੜਾ ਹੈ ਉਹ 46 ਸਾਲ ਦਾ ਹੈ। 1670 ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਸੰਖੇਪ ਜਿਹੀ ਵਿਚਾਰ ਆਪਾਂ ਸਮਝ ਲਈਏ। ਘਰ ਘਾਟ ਵੀ ਛੱਡਿਆ ਹੈ, ਗੁਰੂ ਵੀ ਬਣਾਏ ਨੇ, ਬੈਰਾਗੀ ਵੀ ਹੋ ਗਏ, ਕਰਾਮਾਤਾਂ ਵੀ ਹਾਸਲ ਕਰ ਲਈਆਂ, ਬਹੁਤ ਕੁਛ। ਪਰ ਜਿਹੜੀ ਚੰਗੀ ਸਮਝ ਜੋ ਸੰਸਾਰ ਵਿੱਚ ਰਹਿੰਦਿਆਂ ਸੰਸਾਰ ਤੋਂ ਸਾਨੂੰ ਨਿਰਲੇਪ ਕਰ ਸਕਦੀ ਹੈ, ਉਹ ਸਮਝ ਜਾ ਕੇ ਮਿਲੀ ਹੈ 1708 ਈਸਵੀ ਵਿੱਚ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂਦੇ ਨੇ, ਕਿਰਪਾ ਹੋ ਜਾਂਦੀ ਹੈ। ਇਤਿਹਾਸ ਆਪ ਜਾਣਦੇ ਹੋ। ਐਸੀ ਬਖਸ਼ਿਸ਼ ਹੋਈ, ਮਾਧੋ ਦਾਸ ਬੈਰਾਗੀ ਤੋਂ ਜਿਹੜਾ ਹੈ ਬੰਦਾ ਸਿੰਘ ਬਹਾਦਰ ਬਣ ਗਿਆ। ਬਖਸ਼ਿਸ਼ਾਂ ਦੇ ਕੇ ਪੰਜਾਬ ਦੀ ਧਰਤੀ ਤੇ ਭੇਜਿਆ ਹੈ, ਗੋਦਾਵਰੀ ਦੇ ਕੰਢੇ ਤੇ। ਐਸੀ ਬਖਸ਼ਿਸ਼ ਕਿ ਉਸ ਪਿਆਰੇ ਨੇ ਜਿਹੜਾ ਹੈ ਗੁਰੂ ਦੀ ਕਿਰਪਾ ਸਦਕਾ, ਭਰੋਸਾ ਸਦਕਾ, ਸਿਦਕ ਸਦਕਾ ਸਿੱਖ ਰਾਜ ਜਿਹੜਾ ਹੈ ਉਹ ਸਥਾਪਿਤ ਕਰ ਦਿੱਤਾ। ਜਿਨ੍ਹਾਂ ਜਿਨ੍ਹਾਂ ਨੇ ਵੀ ਜ਼ੁਲਮ ਕੀਤੇ ਸੀ ਉਹਨਾਂ ਦਾ ਨਾਸ਼ ਕੀਤਾ ਹੈ ਇੱਕ ਇੱਕ ਦਾ। ਪਰ ਸਮਾਂ ਬਣਿਆ ਜਦੋਂ ਆਪਣੇ ਹੀ ਵਿੱਚੋਂ ਕਹਿ ਲਓ ਕਿ ਆਪਣੇ ਆਪ ਨੂੰ ਖੋਖਲਾ ਕਰਨ ਤੇ ਤਿਆਰ ਹੋ ਜਾਣ, ਲਾਲਚ ਵਸ ਕਹਿ ਲਓ, ਅਹੁਦਿਆਂ ਵਸ ਕਹਿ ਲਓ, ਅੰਦਰ ਦੀਆਂ ਬਾਤਾਂ ਦੂਸਰੇ ਤੱਕ ਪਹੁੰਚਾ ਸਕਣ, ਤੇ ਕਿਤੇ ਨਾ ਕਿਤੇ ਫਿਰ ਜਿਹੜਾ ਕਹਿ ਲਓ ਕਿ ਘਰ ਦੇ ਅੰਦਰ ਜੋ ਟਿਕਾਅ ਹੈ, ਘਰ ਦੇ ਅੰਦਰ ਜੋ ਕਹਿ ਲਓ ਸ਼ਾਂਤੀ ਹੈ, ਉਹ ਭੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਸਮਾਂ ਆਇਆ ਹੈ 1716 ਈਸਵੀ ਦਾ। ਗੁਰਦਾਸ ਨੰਗਲ ਦੀ ਗੜ੍ਹੀ ਘੇਰਾ ਪਿਆ ਹੈ ਜੀ, ਲੰਬੇਰਾ ਸਮਾਂ, ਜਿਵੇਂ ਅਨੰਦਪੁਰ ਸਾਹਿਬ ਪਿਆ ਸੀ ਘੇਰਾ, ਸੇਮ ਉੱਦਾਂ ਹੀ। ਲੰਬੇਰੇ ਸਮੇਂ ਬਾਅਦ ਜਦੋਂ ਅੰਦਰੋਂ ਕਹਿ ਲਓ ਕਿ ਹੂ ਬਹੂ ਉੱਦਾਂ ਹੀ ਹੋਇਆ, ਰਾਸ਼ਨ ਮੁੱਕਾ ਹੈ, ਘੋੜੇ ਮਰਨੇ, ਹਾਥੀ ਮਰਨੇ ਤਿਆਰ ਹੋਏ ਨੇ। ਇੱਧਰੋਂ ਕੀ ਭੁੱਖ ਦੇ ਨਾਲ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਜੋ ਸਿੱਖ ਸਨ, ਉਹ ਵੀ ਹੌਲੀ ਹੌਲੀ ਜਿਹੜਾ ਹੈ ਕਹਿ ਲਓ ਕਿ ਰੱਬ ਨੂੰ ਪਿਆਰੇ ਹੋਣ ਲੱਗੇ। ਫਿਰ ਉੱਥੇ ਕਹਿ ਲਓ ਕਿ ਇੱਕ ਗੱਲ ਕਹੀ ਗਈ ਹੈ ਸਿੱਖਾਂ ਵੱਲੋਂ ਕਿ ਇਹ ਤੋਂ ਚੰਗਾ ਹੈ ਕਿ ਆਪਾਂ ਜੂਝ ਕੇ ਸ਼ਹੀਦ ਹੋ ਜਾਈਏ। ਜਿੰਨਾ ਚਿਰ ਕਹਿ ਲਓ ਤਾਕਤ ਸੀ, ਬਲ ਸੀ, ਜੂਝੇ ਨੇ। ਕਈ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਤੇ ਕਈਆਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ। ਸਮੇਂ ਦਾ ਹੁਕਮਰਾਨ ਜਿਹੜਾ ਹੈ ਉਹ ਫਰੁਖਸ਼ੀਅਰ ਹੈ। ਇਤਿਹਾਸਕਾਰ ਕਹਿੰਦੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫਿਰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਤੇ ਗ੍ਰਿਫਤਾਰ ਕਰਕੇ ਲਿਆਂਦਾ ਇਸ ਤਰ੍ਹਾਂ ਗਿਆ ਕਿ ਆਪਣਾ ਫੇਰ ਤੋਂ ਖੌਫ ਪਾਉਣ ਲਈ, ਡਰ ਪਾਉਣ ਲਈ ਦੁਨੀਆ ਦੇ ਵਿੱਚ ਕਿ ਅਸੀਂ ਕੁਝ ਹੈਗੇ ਹਾਂ, ਕਿਉਂਕਿ ਮੁੜ ਫੇਰ ਮੁਗਲਿਆ ਹਕੂਮਤ ਦਾ ਰਾਜ ਆ ਗਿਆ।
ਇੰਨਾ ਲੰਬੇਰਾ ਸਮਾਂ ਜਿਹੜਾ ਹੈ ਉਹ ਕਹਿ ਲਓ ਦੂਰ ਰਹੇ ਨੇ, ਪਰ ਫੇਰ ਤੋਂ ਉਹਨਾਂ ਨੇ ਆਪਣਾ ਮੁੱਢ ਬੰਨ੍ਹਣਾ ਸ਼ੁਰੂ ਕੀਤਾ। ਖੌਫ ਪਾਉਣਾ ਚਾਹੁੰਦੇ ਨੇ। ਇਸ ਕਰਕੇ ਜੋ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਸਨ ਸਿੱਖ, ਉਹਨਾਂ ਦੇ ਸਿਰ ਕਲਮ ਕੀਤੇ ਗਏ। ਇਤਿਹਾਸ ਵਿੱਚ ਜਿਵੇਂ ਲਿਖਿਆ, ਅੱਗੇ ਅੱਗੇ ਵਾਜੇ ਵੱਜਦੇ ਜਾ ਰਹੇ ਨੇ। ਦਿੱਲੀ ਤੋਂ 10 ਕੁ ਕਿਲੋਮੀਟਰ ਦੂਰ ਇਹਨਾਂ ਨੇ ਇੱਕ ਜਲੂਸ ਕੱਢਿਆ ਹੈ। ਉਹ ਇਸ ਲਈ ਕੱਢਿਆ ਸੀ ਕਿ ਅਸੀਂ ਫੇਰ ਤੋਂ ਆਪਣਾ ਡਰ ਪਾ ਸਕੀਏ। ਬਹੁਤਾਤ ਕਹਿ ਲਓ ਕਿ ਸਿੱਖਾਂ ਦੀ ਗਿਣਤੀ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਨਾਲ ਨੇ। ਸਭ ਤੋਂ ਪਹਿਲਾਂ ਜਿਹੜਾ ਹੈ ਵਾਜੇ ਵਜਾਉਣੇ ਇਹਨਾਂ ਨੇ ਸ਼ੁਰੂ ਕੀਤੇ। ਉਸ ਤੋਂ ਬਾਅਦ 2000 ਦੇ ਕਰੀਬ ਸਿੱਖਾਂ ਦੇ ਸਿਰਾਂ ਨੂੰ ਜਿਹੜਾ ਨਾ ਕਲਮ ਕਰਕੇ ਉਹਨਾਂ ਵਿੱਚ ਤੂੜੀ ਭਰ ਕੇ ਨੇਜਿਆਂ ਤੇ ਟੰਗ ਕੇ ਤੇ ਅੱਗੇ ਅੱਗੇ ਜਿਹੜਾ ਤੁਰੇ। ਤੇ ਇਹਨਾਂ ਤੋਂ ਬਾਅਦ ਕਹਿ ਲਓ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇੱਕ ਪਿੰਜਰੇ ਵਿੱਚ ਕੈਦ ਕੀਤਾ ਗਿਆ। ਸਿਰ ਤੇ ਭਾਰ ਰੱਖਿਆ ਗਿਆ, ਕੁਛ ਲਿਬਾਸ ਐਸਾ ਪਾਇਆ ਗਿਆ ਕਿ ਹਾਂ ਕਿ ਕੋਈ ਜਿਵੇਂ ਕਹਿ ਲਓ ਕਿ ਲਾੜੀ ਨੂੰ ਵਿਆਹੁਣ ਚੱਲਿਆ ਹੋਵੇ। ਇਤਿਹਾਸਕਾਰ ਕਹਿੰਦੇ ਨੇ ਹਾਥੀ ਦੀ ਸਵਾਰੀ ਦਿੱਤੀ ਗਈ ਹੈ, ਉੱਤੇ ਪਿੰਜਰਾ ਰੱਖਿਆ ਗਿਆ ਹੈ। ਉਸ ਪਿੰਜਰੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੈਦ ਕਰਕੇ ਲਿਆਇਆ ਗਿਆ। ਉਸ ਤੋਂ ਬਾਅਦ 740 ਦੇ ਕਰੀਬ ਜਿਹੜਾ ਸਿੱਖਾਂ ਨੂੰ ਕੈਦ ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੇ ਆਪਣਾ ਖੌਫ ਪਾਉਣ ਵਾਸਤੇ, ਕਿਉਂਕਿ ਹੁਣ ਸਮਾਂ ਇਹਨਾਂ ਦਾ ਤੇ ਜੋ ਇਹਨਾਂ ਦੇ ਮਨ ਵਿੱਚ ਆਏਗਾ ਇਹ ਕਰਨਗੇ। ਇਹਨਾਂ ਨੇ 740 ਦੇ ਕਰੀਬ ਸਿੰਘਾਂ ਦੇ ਜਿਹੜਾ ਮੁੱਖ ਕਾਲੇ ਕੀਤੇ ਗਏ, ਕੇਸਾਂ ਨੂੰ ਖਿਲਾਰਿਆ ਗਿਆ ਤੇ ਬੇੜੀਆਂ ਦੇ ਵਿੱਚ ਜਕੜਿਆ ਗਿਆ ਤੇ ਤੋਰ ਕੇ ਲੈ ਕੇ ਜਾ ਰਹੇ, ਤਾਂ ਜੋ ਜਿਹੜਾ ਵੀ ਵੇਖੇ। ਫਰੁਖਸ਼ੀਅਰ ਇਹ ਕਹਿੰਦਾ ਹੈ, ਜ਼ਕਰੀਆ ਖਾਂ ਵੀ ਉਸ ਵੇਲੇ ਹੈ, ਨਾਦਰ ਸ਼ਾਹ ਵਰਗੇ ਵੀ ਨੇ। ਇਹ ਕਹਿੰਦਾ ਹੈ ਕਿ ਅਸਲ ਦੇ ਵਿੱਚ ਮੇਰਾ ਦਬਦਬਾ ਹੁਣ ਇਸ ਸੰਸਾਰ ਤੇ ਹੋਣਾ ਚਾਹੀਦਾ ਹੈ। ਇਸ ਕਰਕੇ ਇਹਨੇ ਸਾਰਾ ਕੁਝ ਕੀਤਾ।
ਉਸ ਜਗ੍ਹਾ ਤੇ ਲਿਆਂਦਾ ਗਿਆ। ਪਹਿਲਾਂ ਪੇਸ਼ ਕੀਤਾ ਗਿਆ ਇਤਿਹਾਸਕਾਰ ਕਹਿੰਦੇ ਫਰੁਖਸ਼ੀਅਰ ਦੇ ਦਰਬਾਰ ਦੇ ਵਿੱਚ। ਪਹਿਲਾ ਪ੍ਰਸ਼ਨ ਇਹੋ ਹੀ ਹੈ ਕਿ ਤੈਨੂੰ ਮੌਤ ਕੈਸੀ ਚਾਹੀਦੀ ਹੈ। ਮਤਲਬ ਇਹਨਾਂ ਦਾ ਇਹ ਸੀ ਕਿ ਇੰਨਾ ਕੁਛ ਅਸੀਂ ਕੀਤਾ, ਕਿਉਂਕਿ ਆਮ ਇਨਸਾਨ ਤੇ ਘਬਰਾ ਜਾਏਗਾ। 2000 ਸ਼ੀਸ਼ ਜਿਹੜੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਜਾ ਰਹੇ ਨੇ, ਉਹਨਾਂ ਨਾਲ ਧੜ ਨਹੀਂ ਹੈ, ਕੇਵਲ ਸ਼ੀਸ਼ ਨੇ। ਤੇ ਉਹਨਾਂ ਸਿਰਾਂ ਦੇ ਵਿੱਚ ਕੇਵਲ ਸਿੱਖ ਹੀ ਨਹੀਂ, ਸਿੱਖ ਬੀਬੀਆਂ ਵੀ ਨੇ। ਇਹਨਾਂ ਨੇ ਅਸਲ ਦੇ ਵਿੱਚ ਸਿੱਖ ਬੀਬੀਆਂ ਦਾ ਵੀ ਸਿਰ ਕਲਮ ਕਰਕੇ, ਸ਼ਹੀਦ ਕਰਕੇ, ਉਹਨਾਂ ਨੂੰ ਉਹਨਾਂ ਦੇ ਸਿਰ ਤੇ ਜੂੜੇ ਕਰਕੇ ਤੇ ਨੇਜਿਆਂ ਤੇ ਲਟਕਾ ਕੇ ਤੇ ਲੈ ਕੇ ਜਾ ਰਹੇ। ਜਿਹਦੇ ਅੱਗੇ ਜਿਹੜਾ ਇੱਦਾਂ ਦਾ ਖੌਫਨਾਕ ਮੰਜ਼ਰ ਹੋਵੇ, ਪਿੱਛੇ ਜਿਹੜਾ ਹੈ ਇੱਦਾਂ ਦੇ ਤਸ਼ੱਦਦ ਕੀਤੇ ਗਏ ਜਾ ਰਹੇ ਹੋਣ, ਘੱਟ ਥੋੜ੍ਹੀ ਹੈ ਬੰਦਾ। 740 ਦੇ ਕਰੀਬ ਪਿੱਛੇ ਨੇ ਸਿੱਖ, 2000 ਦੇ ਕਰੀਬ ਸ਼ੀਸ਼ ਅੱਗੇ ਨੇ, ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਜਿਨ੍ਹਾਂ ਨੂੰ ਜਿਹੜਾ ਕਹਿ ਲਓ ਕਿ ਕਈ ਇਤਿਹਾਸਕਾਰਾਂ ਨੇ ਇੱਥੋਂ ਤੱਕ ਵੀ ਲਿਖਿਆ, ਇਹ ਉਹੋ ਹੀ ਪਿੰਜਰਾ ਇਹਨਾਂ ਨੇ ਇਸਤੇਮਾਲ ਕੀਤਾ ਜਿਹੜਾ ਪਿੰਜਰਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਸਤੇ ਵਰਤਿਆ ਗਿਆ ਸੀ। ਇਹ ਪਿੰਜਰਾ ਐਸਾ ਹੈ ਕਿ ਆਪਾਂ ਇੱਧਰ ਉੱਧਰ ਹਿੱਲ ਨਹੀਂ ਸਕਦੇ। ਜੇ ਹਿੱਲਾਂਗੇ ਤੇ ਤਿੱਖੀਆਂ ਸੂਈਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਸਰੀਰ ਨੂੰ ਚੁੱਭਦੀਆਂ ਨੇ। ਇੰਨਾ ਜ਼ੁਲਮ, ਇੰਨਾ ਤਸ਼ੱਦਦ ਕੀਤਾ ਗਿਆ ਹੈ। ਜਦੋਂ ਫਰੁਖਸ਼ੀਅਰ ਨੇ ਜਿਹੜਾ ਹੈ ਉਹਨਾਂ ਦੇ ਮੰਤਰੀਆਂ ਸੰਤਰੀਆਂ ਨੇ ਇੱਕੋ ਸਵਾਲ ਕੀਤਾ, ਕਿਉਂਕਿ ਖੌਫ ਬੜਾ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਕਿ ਜਿਨ੍ਹਾਂ ਨੇ ਸਢੌਰੇ ਨੂੰ ਜਿੱਤਿਆ ਹੋਵੇ, ਸਰਹੰਦ ਨੂੰ ਜਿੱਤਿਆ ਹੋਵੇ, ਐਸੇ ਵੱਡੇ ਗੜ੍ਹ ਜਿਹੜੇ ਨੇ ਇਹਨਾਂ ਦੇ ਮੁਗਲਿਆ ਹਕੂਮਤ ਦੇ, ਉਹਨਾਂ ਨੂੰ ਅਸਲ ਦੇ ਵਿੱਚ ਆਪਣੇ ਪੈਰਾਂ ਵਿੱਚ ਰੱਖਿਆ ਹੋਵੇ, ਕਦਮਾਂ ਵਿੱਚ ਝੁਕਾ ਦਿੱਤਾ ਹੋਵੇ, ਤੇ ਕਹਿ ਲਓ ਕਿ ਲਾਜ਼ਮੀ ਹੈ ਕਿ ਦੂਸਰੇ ਦੇ ਅੰਦਰ ਖੌਫ ਜਿਹੜਾ ਉਹ ਹੈ। ਇਸੇ ਕਰਕੇ ਕਹਿੰਦੇ ਕਿ ਮੌਤ ਕੈਸੀ ਚਾਹੀਦੀ ਹੈ। ਅੱਗਿਓਂ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਸੁਣ ਲਓ ਫਿਰ ਮੌਤ ਮੈਨੂੰ ਕੈਸੀ ਚਾਹੀਦੀ ਹੈ। ਜਿਹੋ ਜਿਹੀ ਤੁਹਾਡੇ ਬਾਦਸ਼ਾਹ ਨੂੰ ਮੌਤ ਚਾਹੀਦੀ ਹੈ, ਉਹੋ ਜਿਹੀ ਮੌਤ ਮੈਨੂੰ ਦੇ ਦਿਓ।
ਸਿੱਧੀ ਗੱਲ ਇਹ ਸੀ, ਬਿਨਾਂ ਡਰ ਤੋਂ ਬਿਨਾਂ ਖੌਫ ਤੋਂ ਇਹ ਗੱਲ ਕਹਿਣਾ ਕਿ ਜਿਹੋ ਜਿਹੀ ਮੌਤ ਤੂੰ ਮਰਨਾ ਚਾਹੁੰਦਾ ਹੈ ਨਾ ਫਰੁਖਸ਼ੀਅਰ, ਤੂੰ ਵੈਸੀ ਮੌਤ ਮੈਨੂੰ ਦੇਵੀਂ। ਸਾਰਾ ਕਹਿ ਲਓ ਕਿ ਜਿਹੜਾ ਦਰਬਾਰ ਸੀ ਉਹ ਫਰੁਖਸ਼ੀਅਰ ਦਾ ਚੁੱਪ ਹੋ ਗਿਆ। ਅਸੀਂ ਤੇ ਸੋਚਿਆ ਰਸਤੇ ਵਿੱਚ ਆਉਂਦਿਆਂ ਇੰਨੇ ਜ਼ੁਲਮ ਕੀਤੇ, ਇੰਨਾ ਕੁਛ ਕੀਤਾ, ਇਹ ਘਬਰਾ ਗਿਆ ਹੋਏਗਾ, ਕਿਉਂਕਿ ਉਹਨਾਂ ਨੂੰ ਹਿਸਟਰੀ ਵੀ ਪਤਾ ਹੈ ਕਿ ਜਿਹੜਾ ਹਿਰਨੀ ਦੀ ਮੌਤ ਤੇ ਘਬਰਾ ਗਿਆ ਸੀ ਉਹ ਇੰਨਾ ਕੁਛ ਵੇਖ ਕੇ ਕਿਉਂ ਨਹੀਂ ਘਬਰਾ ਗਿਆ ਹੋਏਗਾ। ਪਰ ਜਦੋਂ ਐਸਾ ਜਵਾਬ ਸੁਣਿਆ ਹੈ, ਬੜੇ ਹੈਰਾਨ ਹੋ ਗਏ। ਫਿਰ ਕਹਿ ਲਓ ਕਿ ਸ਼ਹਾਦਤ, ਕਿਉਂਕਿ ਵਿਸਥਾਰ ਵਿੱਚ ਜਾਵਾਂਗੇ ਬੜਾ ਲੰਮੇਰਾ ਸਮਾਂ ਚਾਹੀਦਾ ਹੈ, ਆਪਾਂ ਸੰਖੇਪ ਵਿੱਚ ਇਹ ਗੱਲ ਸਮਝ ਲਈਏ। ਉਸ ਜਗ੍ਹਾ ਤੇ ਅੱਜ ਬਿਠਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਜਿੱਥੇ ਜਿਹੜਾ ਹੈ ਸ਼ਹੀਦ ਕਰਨਾ ਹੈ। ਇਤਿਹਾਸਕਾਰ ਕਹਿੰਦੇ ਕਿ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਤਿਨਾਂ ਦੇ ਸਰੀਰ ਨੂੰ ਗਰਮ ਜ਼ੰਦੂਰਾਂ ਦੇ ਨਾਲ ਜਿਹੜਾ ਹੈ ਨੋਚਿਆ ਗਿਆ ਹੈ। ਭਾਵ ਸ਼ਸਤਰ ਕਹਿ ਲਓ ਕਿ ਇੱਕ ਪ੍ਰਕਾਰ ਦਾ ਉਹਨੂੰ ਗਰਮ ਕਰਕੇ ਤੇ ਸਰੀਰ ਨੂੰ ਜਿਹੜਾ ਹੈ ਕਹਿ ਲਓ ਕਿ ਨੋਚਣਾ, ਨੋਚਿਆ ਗਿਆ ਹੈ। ਇੱਥੋਂ ਤੱਕ ਸੀਮਤ ਨਹੀਂ, ਗਰਮ ਕਹਿ ਲਓ ਸੀਖਾਂ ਜਿਹੜੀਆਂ ਨੇ ਉਹ ਵੀ ਸਰੀਰ ਨੂੰ ਲਾਈਆਂ ਗਈਆਂ ਕਰਕੇ। ਬਾਬਾ ਅਜੇ ਸਿੰਘ ਜੀ ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸੁਪੁੱਤਰ ਨੇ, 4 ਸਾਲ ਦੀ ਉਮਰ ਹੈ। ਜ਼ਾਲਮਾਂ ਨੇ ਇਹ ਤੱਕ ਨਹੀਂ ਵੇਖਿਆ ਕਿ 4 ਸਾਲ ਦਾ ਬੱਚਾ ਹੈ। ਬਾਬਾ ਅਜੇ ਸਿੰਘ ਜੀ ਦਾ ਜਿਹੜਾ ਹੈ ਛੁਰੇ ਦੇ ਨਾਲ, ਖੰਜਰ ਦੇ ਨਾਲ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੁਖ ਵਿੱਚ ਪਾਇਆ। ਇਹ ਸੌਖੀ ਬਾਤ ਨਹੀਂ ਕਿ ਪੁੱਤਰ ਦਾ ਕਲੇਜਾ ਪਿਤਾ ਦੇ ਸਾਹਮਣੇ ਹੀ ਕੱਢ ਕੇ ਤੇ ਉਹਦੇ ਮੁਖ ਵਿੱਚ ਪਾਇਆ ਜਾਵੇ। ਇਸ ਗੱਲ ਨੂੰ ਕੌਣ ਜਰ ਸਕਦਾ? ਬੰਦਾ ਉਹੀ ਬੇਹੋਸ਼ ਹੋ ਜੇ। ਪਰ ਉਹਨਾਂ ਦੀ ਬੜੀ ਉੱਚੀ ਰਸਨਾ ਹੈ। ਅੱਖਾਂ ਵਿੱਚ ਸੀਖਾਂ ਜਿਹੜੀਆਂ ਨੇ ਗਰਮ ਪਾਈਆਂ ਗਈਆਂ। ਕਈਆਂ ਨੇ ਤੇ ਇੱਥੋਂ ਤੱਕ ਵੀ ਲਿਖਿਆ ਅੰਗ ਅੰਗ ਜੁਦਾ ਵੀ ਕੀਤਾ ਗਿਆ।
ਬਹੁਤ ਤਸੀਹੇ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ 1716 ਈਸਵੀ ਦੇ ਵਿੱਚ। ਸਥਾਨ ਜਿਹੜਾ ਉਹਨਾਂ ਦਾ ਮਹਿਰੋਲੀ ਵਿਖੇ, ਆਪ ਜਾਓ ਦਰਸ਼ਨ ਕਰੋ। ਉਹ ਅਸਥਾਨ ਜਿਹੜਾ ਹੈ ਇਹ ਗੱਲ ਸਾਨੂੰ ਸਿਖਾਉਂਦਾ ਹੈ ਕਿ ਜਦੋਂ ਪੂਰੇ ਦੀ ਸ਼ਰਨ ਵਿੱਚ ਜਾਓਗੇ ਨਾ, ਪੂਰਾ ਅੰਦਰ ਤੋਂ ਇੰਨਾ ਦ੍ਰਿੜ ਸਾਨੂੰ ਬਣਾ ਦਿੰਦਾ ਹੈ ਕਿ ਮੌਤ ਵੀ ਸਾਹਮਣੇ ਹੋਵੇ ਉਹ ਵੀ ਸਾਨੂੰ ਡਰਾ ਨਹੀਂ ਸਕਦੀ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਰੱਬ ਗੁਰੂ ਦੀ ਸ਼ਰਨ ਵਿੱਚ ਸਾਰੇ ਡਰ ਲੱਥ ਜਾਂਦੇ ਨੇ। ਦੁੱਖ ਬਿਨਸੇ ਸੁਖ ਪਾਇਆ, ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ ਤੇ ਸੁੱਖਾਂ ਦਾ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਿਨ੍ਹਾਂ ਨੇ ਪੂਰੇ ਗੁਰੂ ਦਾ ਧਿਆਨ ਧਰਿਆ, ਉਹਨਾਂ ਤੇ ਫਿਰ ਰੱਬ ਆਪਣੀ ਦਇਆ ਦ੍ਰਿਸ਼ਟੀ ਪਾਉਂਦਾ ਹੈ, ਉਹਨਾਂ ਤੇ ਐਸੀ ਕਿਰਪਾ ਕਰਦਾ ਹੈ, ਉਹ ਫਿਰ ਕਹਿ ਲਓ ਕਿ ਰਣ ਤੱਤੇ ਵਿੱਚ ਵੀ ਜੂਝਣ ਨੂੰ ਤਿਆਰ ਹੋ ਜਾਂਦੇ ਨੇ, ਆਪਣੀ ਵੀ ਪਰਵਾਹ ਨਹੀਂ ਕਰਦੇ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਰੱਬ ਜੀ ਤੂੰ ਮੇਰਾ ਮਾਲਕ ਹੈ, ਸਭ ਕੁਛ ਦੇਣ ਵਾਲਾ ਹੈ, ਮੈਨੂੰ ਕਾਹਦੀ ਪਰਵਾਹ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋਂ ਰੰਗ ਰਾਤਾ। ਮੇਰੇ ਤੇ ਕਿਰਪਾ ਕਰ ਹੇ ਦੀਨਾਂ ਤੇ ਦਇਆ ਕਰਨ ਵਾਲੇ ਰੱਬ ਜੀ, ਮੈਂ ਵੀ ਦੀਨ ਹਾਂ, ਮੈਂ ਵੀ ਗਰੀਬੜਾ, ਮੇਰੀ ਝੋਲੀ ਵਿੱਚ ਇੱਕ ਦਾਤ ਪਾ, ਗੁਣ ਗਾਵੋਂ ਰੰਗ ਰਾਤਾ। ਤੇਰੇ ਗੁਣ ਗਾ ਕੇ ਤੇਰੇ ਵਿੱਚ ਸਮਾ ਜਾਵਾਂ, ਰੰਗਿਆ ਜਾਵਾਂ, ਆਪਣੇ ਆਪ ਨੂੰ ਨਾਮ ਦੇ ਰਾਹੀਂ ਰੰਗ ਲਵਾਂ ਕਿ ਸਰੀਰ ਵੀ ਭਾਵੇਂ ਟੋਟੇ ਟੋਟੇ ਹੋ ਜਾਵੇ ਪਰ ਤੇਰੀ ਰੰਗਤ ਜਿਹੜੀ ਹੈ ਉਹ ਨਾ ਉਤਰੇ। ਬਾਬਾ ਬੰਦਾ ਸਿੰਘ ਬਹਾਦਰ ਨਹੀਂ ਉਤਰੀ ਰੰਗਤ, ਐਸੀ ਕਿਰਪਾ ਹੋ ਗਈ। ਰਹਾਉ ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਗੁਰੂ ਨੇ ਕਿਰਪਾ ਕੀਤੀ, ਨਾਮ ਦਾ ਖਜ਼ਾਨਾ ਹਿਰਦੇ ਵਿੱਚ ਦ੍ਰਿੜ ਕਰਵਾ ਦਿੱਤਾ ਕਿ ਇਹ ਖਜ਼ਾਨਾ ਬੜਾ ਕੀਮਤੀ ਹੈ, ਇਹਨੂੰ ਵਰਤਿਆ ਕਰ, ਸਾਂਭ ਕੇ ਨਾ ਰੱਖ, ਵਰਤੇ। ਜਿਉਂ-ਜਿਉਂ ਵਰਤੇਗਾ ਘਟੇਗਾ ਨਹੀਂ, ਘਬਰਾ ਨਾ, ਇਹ ਹੋਰ ਵਧੇਗਾ। ਸਤਿਗੁਰੂ ਜੀ ਕਹਿੰਦੇ ਜਦੋਂ ਇਹ ਗੱਲ ਦ੍ਰਿੜ ਕਰ ਲਈ, ਸਾਰੀ ਚਿੰਤਾ ਦੂਰ ਹੋ ਗਈ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਕਿਰਪਾ ਕਰਕੇ ਜਦੋਂ ਹਿਰਦੇ ਵਿੱਚ ਅਸਲ ਦੇ ਵਿੱਚ ਪਰਮਾਤਮਾ ਵਸ ਗਿਆ, ਜਿਹੜਾ ਨਾਸ਼ ਤੋਂ ਰਹਿਤ ਹੈ, ਅਬਿਨਾਸ਼ੀ, ਤੇ ਰੱਬ ਨੇ ਰਹਿਮਤ ਕਰਕੇ ਬਖਸ਼ਿਸ਼ ਕਰਕੇ ਆਪਣਾ ਬਣਾ ਲਿਆ।
ਤਾ ਕੋ ਬਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਜਿਨ੍ਹਾਂ ਨੂੰ ਗੁਰੂ ਰੱਖਦਾ ਹੈ ਨਾ, ਰੱਬ ਰੱਖਦਾ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਲੱਗਦਾ। ਉਹਨਾਂ ਨੂੰ ਮੁਸੀਬਤਾਂ ਜਿਹੜੀਆਂ ਨੇ ਉਹ ਅਸਲ ਦੇ ਵਿੱਚ ਉਹਨਾਂ ਦੇ ਹਿਰਦੇ ਵਿੱਚ ਸਹਿਬ ਨਹੀਂ ਪੈਦਾ ਕਰ ਸਕਦੇ, ਉਹ ਅੰਦਰ ਤੋਂ ਜੁੜੇ ਹੁੰਦੇ ਨੇ। ਚਰਨ ਕਮਲ ਬਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਿਨ੍ਹਾਂ ਨੇ ਨਾਮ ਰੂਪੀ ਅੰਮ੍ਰਿਤ ਚੱਖ ਲਿਆ, ਛਕ ਲਿਆ, ਸਮਝੋ ਕਿ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਾਹਿਗੁਰੂ ਦੇ, ਗੁਰੂ ਦੇ ਸੋਹਣੇ ਚਰਨਾਂ ਨੂੰ ਵਸਾ ਲਿਆ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਭਾਈ ਸੇਵਕ ਬਣ ਕੇ ਐਸੇ ਦੀਨ ਦਿਆਲ ਰੱਬ ਗੁਰੂ ਦੀ ਸੇਵਾ ਕਰਿਆ ਕਰ, ਜਿਸ ਰੱਬ ਗੁਰੂ ਨੇ ਮੇਰੇ ਮਨ ਦੀ ਇੱਛਾ ਪੂਰੀ ਕੀਤੀ ਹੈ, ਸੇਵਕ ਬਣ ਕੇ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਰੱਬ ਗੁਰੂ ਨੇ ਆਪਣੇ ਸੇਵਕ ਦੀ ਇੱਜ਼ਤ ਰੱਖ ਲਈ। ਮੈਂ ਐਸੇ ਦੀਨ ਦਿਆਲ ਰੱਬ ਗੁਰੂ ਤੋਂ ਸਦਕੇ ਜਾਨਾ, ਵਾਰਨੇ ਜਾਨਾ, ਬਲਿਹਾਰੇ ਜਾਨਾ, ਜਿਸ ਨੇ ਆਪਣੇ ਸੇਵਕ ਦੀ ਲਾਜ ਆਪ ਰੱਖੀ ਹੈ। ਕੋਟ ਕੋਟ ਨਮਨ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।